ਓਕੇ।
ਮੋਟਰਸਾਈਕਲ ਤੇ ਰਹਿ ਜੂ ਰੱਖ ਕੇ।
ਇਹ
ਕਮਾਲ ਹੀ ਹੋ ਗਈ ਆ।
ਛੱਡੋ, ਛੱਡੋ ਇਹਨੂੰ।
ਇਹ ਲਾਗੇ ਜਾ ਕੇ ਨੂੰ ਵੀਡੀਓ ਜਾਊਗੀ ਨਾ ਲਾਗੇ ਜਾ ਕੇ ਆਹੋ, ਪਿੰਡਾਂ 'ਚ ਕੋਈ ਬੰਦਾ ਲੱਭ
ਫਿਰ ਬੈਕ ਜਾਣ ਡਿਆ।
ਬੰਦਾ ਲੱਭ ਪੈਣਾ ਫਿਰ।
ਇਹ ਲਾਗੇ ਲਾਗੇ, ਹਾਂ।
ਇਹ ਇੱਕ
ਇੱਥੇ ਫੋਟੋ ਲੈਣੀ ਇਹ ਆ।
ਛੱਡ ਦੋ, ਛੱਡ ਦੋ, ਫੋਟੋ ਇਦਾਂ ਨਹੀਂ ਲਈ, ਇਦਾਂ ਨਹੀਂ ਲਈ ਜਾਣੀ।
ਇੱਥੇ ਫੋਟੋ ਸਾਫ ਆਈ ਹੁਣ।
ਇੱਥੋਂ ਇਹਨੇ ਐਨੂੰ ਹੀ ਆਉਣਾ ਹੀ ਆ।
ਜਦੋਂ ਆਊ ਇਧਰੋਂ ਰੋਕ ਦਾਂਗੇ ਨਾ।
ਇੱਕ ਗੱਲ ਹੋਰ ਹੈਗੀ ਆ।
ਥੋੜੀ ਜਿਹੀ ਕਲਿੱਪਾਂ ਮੈਂ ਵੱਡੀਆਂ ਬਣਾਈ 20 25।
ਉਹ ਚਾਬੀ ਲਿਆ ਕੇ ਲਾਈ ਜਾਂਦੇ ਅੰਦਰੋਂ।
ਚਾਬੀ ਲੈ, ਚਾਬੀ ਹੈਗੀ ਅੰਦਰ?
ਉਹ ਕੋਈ ਵੀ ਉਹਨੂੰ ਕੁਛ ਨਾ ਕੁਛ ਲੱਭਾ ਹੋਵੇ ਲਾਇਆ ਹੋਵੇ ਲਿਆ।
ਅੰਦਰੋਂ ਚਾਬੀ ਲੱਭੀ ਹੋਣੀ ਕੋਈ।
ਚਾਬੀਆਂ ਦਰਾਜ 'ਚ ਉੱਥੇ ਆਈਆਂ ਪਈਆਂ ਜਿਹੜੀਆਂ
ਉਹ ਲਾ ਕੇ ਵੇਖਣ ਡਿਆ।
ਉਹ ਡਿਆ ਲਾ ਕੇ ਵੇਖਣ ਇਹ।
ਨਹੀਂ ਗੱਲ ਬਣੀ। ਹੁਣ ਇੱਧਰ ਨੂੰ ਜਾਓ। ਇਹ ਰਹਿੰਦੇ ਰਹਿੰਦੇ ਇੱਥੇ ਹੀ।
ਇਹ ਉਹ ਵੇਖੋ।
ਉਹਦੇ ਵਿੱਚ ਵੀ ਥੱਲੇ ਸਾਈਡ ਚਾਬੀਆਂ ਚੁੱਬੀਆਂ ਹੋਣ।
ਉਹ ਥੱਲੇ ਉਹਦਾ ਹਿਸਾਬ ਦਾ ਲਾਊਗਾ ਨਾ ਗੋਲ ਦਾ।
ਨਹੀਂ ਨਹੀਂ, ਉਹਦੇ ਵੇਖਣ ਲੱਗਾ ਵੀ ਕਿੰਨੀ ਗੱਡੀ ਹੈ ਜੋ।
ਹਾਂ ਹਾਂ, ਉਹੀ ਨਾ, ਉਹੀ ਨਾ ਉਹਦਾ। ਰਹਿਣ ਦੋ, ਚੱਲਦੀ ਰਹਿਣ ਦੋ, ਚੱਲਦੀ ਰਹਿਣ ਦੋ, ਇੱਥੇ ਮੂੰਹ ਜਿਹਾ ਆਉਣਾ ਉਹਦਾ। ਆਪਣੇ ਫੋਨ ਨਾਲ ਲਿਆਓ ਇੱਕ ਸ਼ਾਟ।
ਇਹ ਓਏ ਹੈ।
ਪੁੱਟਣ ਪੈਂਦਾ ਇਹ, ਥੱਲੇ ਪੁੱਟਣ ਪੈਂਦਾ।
ਲੈ ਬੱਲੇ ਹੁਣ। ਹਾਂ, ਆਈ ਆਈ।
ਮੈਂ ਮੰਨਦਾ।
ਲੱਗਾ ਹੁਣ ਮੈਂ
ਧੋਪਿਆ ਨੇ ਇੱਕ।
ਹੁਣ ਫੇਰ ਉਹਦੇ ਵਾਲੀ।
ਫੇਰ ਖੋਲ ਕੇ ਦੇ ਦਾ
ਇੱਕ ਆਰਾਮ ਨਾਲ ਲੱਗਾ। ਇੱਕ ਗੱਲ ਹੋਰ ਹੈਗੀ ਆ, ਸਹੀ ਗੱਲ ਹੈ, ਜੇ ਕੋਈ ਬੰਦਾ ਇਕੱਲਾ ਆ ਜਾਏ, ਕੋਈ ਜਨਾਨੀ ਮੱਥਾ ਟੇਕਣ ਆ ਜਾਏ, ਇਹ ਉਹਨੂੰ ਮਾਰ ਦੇਣ।
ਕੱਲਾ ਬੰਦਾ ਨਹੀਂ ਹੈ, ਕੱਲਾ।
ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਕਰਨ ਡਿਆ। ਜੇ ਕੋਈ ਜਨਾਨੀ ਇਕੱਲੀ ਮੱਥਾ ਟੇਕਣ ਆ ਜਾਏ, ਉਹ ਮੌਕੇ ਤੇ ਇਹ ਤਾਂ ਮਾਰ ਦੇ ਉਹਨੂੰ ਵੀ।
ਮਾਰਦੇ ਮਾਰ, ਪੱਕੀ ਗੱਲ ਆ। ਪਤਾ ਕਿ ਦੂਜੀ ਇਹ ਵੇਖੋ ਡੈਡੀ ਜੀ, ਅੱਜ ਤੋਂ ਨਾ ਟੀਵੀ ਲਾ ਦਿਓ ਇੱਥੋਂ, LCD। ਜਿੱਦਾਂ ਲਾ ਕੇ ਲੈ ਗਏ LCD, ਤੇ ਜੇ ਆ ਲੈ ਜਾਂਦਾ ਤਾਂ ਫਿਰ ਲੱਭਣਾ ਨਹੀਂ ਕੱਖ ਵੀ। ਹੈਂ? ਰਿਕਾਰਡਿੰਗ ਵਾਲੀ।
ਚਾਰਜ ਮਾਰ ਮਾਰ ਤੇ ਪੈਸੇ ਵੇਖਣੇ ਪੀਣੇ ਦੇ ਵਿੱਚ।
DVR ਲੁਕਾ ਕੇ ਰੱਖਣਾ ਚਾਹੀਦਾ ਆ।
ਆਹੋ।
ਹੋਰ ਕੋਈ DVR locker ਤੇ।
ਡੇ ਕਰਵਾ ਦਈਏ ਮੋਬਾਈਲ ਦਾ ਟਾਈਮ ਹੋਣਾ ਤਾਂ ਖਰਚਾ 300 ਰੁਪਏ ਖਰਚਾ ਹੀ ਐਕਸਟਰਾ, ਹੋਰ ਕੀ ਫਿਰ।
ਹੁਣ ਗੱਲਬਾਤ ਨਹੀਂ ਜਾਣੇ।
ਫਿਰ ਉਹ ਏਸੀ ਵਾਲੀ ਵੇਂਦੇ।
ਉਹ ਲੱਥਣ ਨਹੀਂ ਵਾਲਾ।
ਮਤਲਬ ਉਹ ਜਿਹੜਾ ਕੰਮ ਆਇਆ ਪਿਆ ਉਹਦੀ ਲੈਣ।
ਇਹ
ਕਾਰਵਾਈ ਦੀ ਬਣਾ ਲੈਣਾ ਮਾੜੀ ਮਾੜੀ ਕਿ ਏਸੀ ਨੂੰ ਪਿਆ ਕੀ।
ਹੁਣ ਵੇਖੀ।
ਜਿੱਦਾਂ ਕੋਈ ਉਸੇ ਟਾਈਮ ਆਏ ਤੇ ਫੜਿਆ ਵੀ ਜਾ ਸਕਦਾ।
ਮੈਨੂੰ ਬੰਦਾ ਫੜਿਆ ਜਾ ਸਕਦਾ ਜੇ ਤੁਹਾਡੇ ਵਿੱਚ।
ਇਹ
ਆ ਵੇ ਮੂੰਹ ਆਉਂਦਾ। ਲਈ ਲਈ ਵੀਡੀਓ।
ਇੱਥੇ ਤੇ ਮੂੰਹ ਇਹਦਾ ਲੱਭਦਾ ਨਾ ਵੀ ਭੈਣ ਬੰਦਾ।
ਵੱਡਿਆ ਬੁੱਢਾ ਲੱਗਦਾ ਉਹਨਾਂ ਨੇ।
ਆਹ ਵੇਖੋ ਇੱਧਰ, ਉਹ ਵੇਖੋ, ਉਹ ਵੇਖੋ, ਉਹ ਕੱਢ ਲਈ।
ਭਾਈ ਦਾ ਚਾਰ ਫੁੱਟ ਸਭ ਵਿੱਚ ਤੋਂ ਖਿਲਾਰਨਾ ਅਗਲੇ ਬੰਨੇ ਨੇ।
ਯਾਰ ਵੀ ਇੱਥੇ ਵੀ ਜੇ ਮੈਂ ਵੀ ਗਿਆ ਵਾਂ ਤੇ ਉਦੋਂ ਪਰ ਬਾਹਰ ਮੋਟਰਸਾਈਕਲ ਹੈ ਨਹੀਂ ਕੋਈ ਵੀ।
ਕਿੰਨੇ ਵਜੇ ਗਿਆ ਤੂੰ?
ਇੱਕ ਦੋ ਮਿੰਟਾਂ ਦਾ ਫਰਕ ਪੈ ਗਿਆ ਹੋਊਗਾ।
ਮੈਂ 1:30 ਵਜੇ ਦੇ ਲਗਭਗ ਗਿਆ ਵਾਂ।
ਇਹ ਡੇਢ ਵਜੇ ਆਇਆ, ਇਹ 1:20 ਤੇ ਆਇਆ।
ਇੱਕ ਅੱਧੇ ਮਿੰਟ ਦਾ।
ਇਹਦਾ ਉਦੋਂ ਪਤਾ ਲੱਗਣਾ ਜਦੋਂ ਇਹਨੇ ਐਲਈਡੀ ਲਾਉਣ ਆਉਣਾ ਨਾ, ਇਹਨੇ ਉਦੋਂ ਆਉਣਾ ਵਾ ਜਦੋਂ ਐਲਈਡੀ ਲਾਉਣ ਆਉਣਾ ਨਾ, ਫਿਰ ਵੀ ਕੈਮਰੇ ਦੀ ਫੋਟੋ ਸਾਫ਼ ਹੋਣੀ ਹੈ।
ਹੁਣ ਇਹ ਐਲਸੀਡੀ ਲਾਤੀ ਆ।
ਐਲਈਡੀ ਲਾਉਣ ਆਇਆ?
ਇਹ ਐਲਸੀਡੀ ਉਹ ਰੱਖੀ ਲਾ।
ਐਲਈਡੀ ਇੱਥੇ ਲੱਗੀ ਸੀ?
ਆਹ ਬਾਹਰ ਉੱਥੇ ਪਈ, ਉੱਥੋਂ ਫੜ ਕੇ ਲਿਆਂਦੀ ਆ।